ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਲਿਖੀ ਹੋਈ ਕਹਾਣੀ ਬੁੱਢੀ ਦੀ ਪੀਪੀ। ਗੱਡੀ ਵਿੱਚ ਬਹੁਤੀ ਭੀੜ ਨਹੀਂ ਸੀ। ਲੰਮੇ ਸਾਰੇ ਡੱਬੇ ਵਿੱਚ ਮਸਾਂ ਅੱਠ ਕੁੜੀਆਂ, ਸਾਡੀ ਅਧਿਆਪਕਾ ਜੋ ਸਾਨੂੰ ਮੋਗੇ ਵਿੱਚ ਨਵਾਂ ਖੁੱਲ੍ਹਿਆ ਸਕੂਲ ਵਿਖਾਉਣ ਲਈ ਲਿਜਾ ਰਹੀ ਸੀ, ਤੇ ਅੱਠ ਦਸ ਹੋਰ ਮੁਸਾਫਿਰ ਸਨ। ਮਾਰਚ ਦਾ ਮਹੀਨਾ ਸੀ। ਜੱਟ ਵਾਹੀਆਂ ਵਿੱਚ ਜੁਟੇ ਹੋਏ ਸਨ। ਜਦ ਗੱਡੀ ਚੱਲੀ ਤਾਂ ਬਾਹਰ ਖਿੜਕੀ ਵਿੱਚੋਂ ਪੱਕੀ ਹੋਈ ਫਸਲ ਦੀਆਂ ਸੁਨਹਿਰੀ ਬੱਲੀਆਂ ਨੂੰ ਤੱਕ ਕੇ ਅਸੀਂ ਆਪਣੇ ਸੀਨੇ ਅੰਦਰ ਇੱਕ ਅਜੀਬ ਤਰ੍ਹਾਂ ਦੀ ਵਿਸ਼ੇਸ਼ਤਾ ਤੇ ਖੁੱਲ੍ਹ ਜਿਹੀ ਮਹਿਸੂਸ ਕੀਤੀ। ਗੱਡੀ ਦੇ ਤੇਜ਼ ਤੁਰਨ ਨਾਲ ਸਾਡੀਆਂ ਖੜੋਤੀਆਂ ਸੋਚਾਂ ਵੀ ਤੁਰਨ ਲੱਗੀਆਂ। ਸਾਰੀਆਂ ਕੁੜੀਆਂ ਵਿੱਚੋਂ ਪਰਭਾ ਬਹੁਤ ਇਲਤੀ ਸੀ। ਉਸ ਨੂੰ ਮਗਜ਼ ਭੰਨ-ਭੰਨ ਗੱਲਾਂ ਆਉਂਦੀਆਂ ਸਨ, ਫਿਕਰੇ ਸੁੱਝਦੇ ਸਨ ਤੇ ਸ਼ਰਾਰਤਾਂ ਫੁਰਦੀਆਂ ਸਨ। ਹਰ ਪਾਰਟੀ, ਹਰ ਬਹਿਸ, ਹਰ ਮੇਲਾ ਤਮਾਸ਼ਾ ਉਸ ਦੇ ਬਗੈਰ ਅਧੂਰਾ ਅਧੂਰਾ ਜਾਪਦਾ। ਪਰ ਇਸ ਵੇਲੇ ਉਹ ਆਪਣੇ ਵੱਡੇ ਬਟਨਾਂ ਵਾਲੇ ਸਾਵੇਂ ਊਨੀ ਕੋਟ ਦੀਆਂ ਜੇਬਾਂ ਵਿੱਚ ਹੱਥ ਪਾਈ ਤੇ ਲਾਲ ਰੇਸ਼ਮੀ ਚੁੰਨੀ ਲਈ ਚੁੱਪ ਚਪੀਤੀ ਬੈਠੀ ਸੀ। ਕੁਝ ਚਿਰ ਉਹ ਇਸੇ ਤਰ੍ਹਾਂ ਬੈਠੀ ਰਹੀ, ਪਰ ਖੇਤਾਂ ਵਿੱਚੋਂ ਉੱਡਦੀ ਹੋਈ ਸੱਜਰੀ ਹਵਾ ਨੇ ਉਸ ਨੂੰ ਬਹਿਬਲ ਕਰ ਦਿੱਤਾ ਤੇ ਉਸ ਦੀਆਂ ਅੱਖਾਂ ਵਿੱਚ ਕਿਸੇ ਮਸਕਰੀ ਦੀਆਂ ਮਹਿਤਾਬੀਆਂ ਜਾਗਣ ਲੱਗੀਆਂ। ਗੱਡੀ ਨਿੱਕੇ ਨਿੱਕੇ ਸਟੇਸ਼ਨਾਂ ਉੱਤੇ ਖੜਾਉਂਦੀ ਤੇ ਇੱਕ ਮਿੰਟ ਪਿੱਛੋਂ ਫਿਰ ਸੀਟੀ ਮਾਰ ਕੇ ਤੁਰ ਪੈਂਦੀ। ਉਸ ਦਿਨ ਇੰਜਣ ਵਿੱਚ ਕੁਝ ਖਰਾਬੀ ਸੀ। ਹਰ ਵਾਰ ਉਹ ਹੁਜਕਾ ਮਾਰ ਕੇ ਤੁਰਦਾ, ਜਿਸ ਨਾਲ ਗੱਡੀ ਵਿੱਚ ਬੈਠੀਆਂ ਬੁੱਢੀਆਂ ਦੇ ਫੱਟਿਆਂ ਉੱਤੇ ਰੱਖੀਆਂ ਹਾਂਡੀਆਂ, ਪੀਪੀਆਂ ਤੇ ਪੋਟਲੀਆਂ ਜ਼ੋਰ-ਜ਼ੋਰ ਦੀ ਹਿਲਦੀਆਂ ਤੇ ਅਸੀਂ ਸਾਰੀਆਂ ਕੁੜੀਆਂ ਉੱਚੀ-ਉੱਚੀ ਹੱਸਦੀਆਂ। ਪਰਭਾ ਦੀ ਨਜ਼ਰ ਪੀਪੀਆਂ ਤੇ ਪੋਟਲੀਆਂ ਉੱਤੇ ਸੀ। ਉਸ ਹੌਂਕਾ ਭਰ ਕੇ ਆਖਿਆ, ਹਾਏ ਬੜੀ ਭੁੱਖ ਲੱਗੀ ਏ, ਕੁਝ ਖਾਣ ਨੂੰ ਜੀ ਕਰਦਾ ਏ। ਸ਼ੋਭਾ, ਤੂੰ ਘਰੋਂ ਕੁਝ ਨਹੀਂ ਲੈ ਕੇ ਆਈ? ਨਹੀਂ। ਇਹ ਟਰੰਕ ਤੇਰਾ ਏ ਬਿਮਲਾ? ਹਾਂ, ਪਰ ਇਸ ਵਿੱਚ ਤਾਂ ਕਿਤਾਬਾਂ ਨੇ। ਕਿਤਾਬਾਂ ਦਾ ਨਾਂ ਸੁਣ ਕੇ ਪਰਭਾ ਨੇ ਨੱਕ ਸੰਗੋੜ ਲਿਆ। ਟਰੰਕ ਦੇ ਨੇੜੇ ਹੀ ਮਿੱਟੀ ਦੀ ਇੱਕ ਨਿੱਕੀ ਜਿਹੀ ਬਲਣੀ ਪਈ ਸੀ, ਜਿਸ ਦੀ ਗਰਦਨ ਉੱਤੇ ਪੋਣਾ ਬੰਨ੍ਹਿਆ ਹੋਇਆ ਸੀ। ਪਰਭਾ ਨੇ ਪੁੱਛਿਆ, ਇਹ ਬਲਣੀ ਕਿਸ ਦੀ ਹੈ?
ਤੇਰੀ ਏ ਪੰਮੀ? ਨਹੀਂ। ਤੇਰੀ ਏ ਬੰਤੀ? ਨਹੀਂ। ਫਿਰ ਕਿਸ ਦੀ ਹੈ? ਨੇੜੇ ਬੈਠੀ ਇੱਕ ਮੁਟਿਆਰ ਨੇ ਆਖਿਆ, ਮੇਰੀ ਹੈ, ਇਸ ਵਿੱਚ ਗਲਗਲ ਦਾ ਅਚਾਰ ਏ। ਪਰਬਾ ਫਿਰ ਚੁੱਪ ਹੋ ਗਈ। ਪਰਬਾ ਦੇ ਨੇੜੇ ਹੀ ਸੀਟ ਦੇ ਹੇਠਾਂ ਇੱਕ ਪੀਪੀ ਪਈ ਸੀ, ਜਿਸ ਦਾ ਢੱਕਣਾ ਲੱਕੜ ਦਾ ਸੀ ਤੇ ਜਿਸ ਦੀ ਨਿੱਕੀ ਜਿਹੀ ਕੁੰਡੀ ਵਿੱਚ ਦਾਤਣ ਅੜਾ ਕੇ ਇਸ ਨੂੰ ਬੰਦ ਕੀਤਾ ਹੋਇਆ ਸੀ। ਢੱਕਣੇ ਉੱਤੇ ਬਹੁਤ ਥੰਧਿਆਈ ਸੀ। ਇਸ ਵਿੱਚ ਜ਼ਰੂਰ ਘਰ ਦੀਆਂ ਬਣੀਆਂ ਪਿੰਨੀਆਂ ਹੋਣਗੀਆਂ। ਪਰਬਾ ਨੇ ਪੀਪੀ ਤੇ ਠੋਲਾ ਮਾਰ ਕੇ ਪੁੱਛਿਆ, ਇਹ ਪੀਪੀ ਕਿਸ ਦੀ ਹੈ? ਠੋਲਾ ਵੱਜਣ ਸਾਰ ਨੇੜੇ ਬੈਠੀ ਬੁੱਢੀ ਤਰਵਕ ਪਈ, ਜਿਵੇਂ ਪਰਬਾ ਨੇ ਪੀਪੀ ਉੱਤੇ ਨਹੀਂ ਸਗੋਂ ਉਸ ਦੇ ਸਿਰ ਉੱਤੇ ਠੋਲਾ ਮਾਰਿਆ ਹੋਵੇ। ਆਖਣ ਲੱਗੀ, ਕੀ ਹੈ ਕੁੜੀਏ? ਪੀਪੀ ਮੇਰੀ ਹੈ। ਤੇਰੀ ਹੈ ਬੇਬੇ? ਪਰਬਾ ਨੇ ਪੁੱਛਿਆ। ਹਾਂ, ਇਹ ਆਖ ਕੇ ਬੁੱਢੀ ਨੇ ਪੀਪੀ ਆਪਣੇ ਨੇੜੇ ਸਰਕਾ ਲਈ ਤੇ ਉਸ ਉੱਤੇ ਕੂਹਣੀ ਟੇਕ ਕੇ ਬੈਠ ਗਈ। ਬੁੱਢੀ ਦੀ ਉਮਰ ਸੱਤਰਾਂ ਵਰ੍ਹਿਆਂ ਦੀ ਹੋਵੇਗੀ। ਉਹ ਉੱਚੇ ਲੰਮੇ ਕੱਦ ਕਾਠ ਦੀ ਜੱਟੀ ਸੀ। ਉਸ ਦੇ ਮੋਢੇ ਚੌੜੇ ਚੱਗੇ ਹੋਣ ਤੇ ਵੀ ਰਤਾ ਕੁ ਅੱਗੇ ਨੂੰ ਮੁੜੇ ਹੋਏ ਸਨ, ਜਿਸ ਕਰਕੇ ਉਸ ਦੀ ਪਿੱਠ ਵਿੱਚ ਇੱਕ ਨਿੱਕਾ ਬੇਮਲੂਮਾ ਜਿਹਾ ਕੁੱਬ ਨਿਕਲਿਆ ਜਾਪਦਾ ਸੀ। ਉਸ ਨੇ ਸਿਰ ਉੱਤੇ ਸਲਾਰੀ ਲੇਤੀ ਹੋਈ ਸੀ, ਜਿਸ ਨਾਲ ਉਸ ਦਾ ਸਿਰ ਮੱਥੇ ਤੀਕ ਕੱਜਿਆ ਹੋਇਆ ਸੀ। ਉਸ ਦੀ ਚੂਹੇ ਰੰਗੀ ਕਮੀਜ਼ ਦਾ ਗਲਮਾ ਤੇ ਬਾਹਾਂ ਮਰਦਾਵੀਆਂ ਸਨ। ਕਮੀਜ਼ ਦੀਆਂ ਢੱਕਣਿਆਂ ਵਾਲੀਆਂ ਦੋ ਜੇਬਾਂ, ਜਿਨ੍ਹਾਂ ਵਿੱਚ ਪਤਾ ਨਹੀਂ ਕੀ ਕੁਝ ਭਰਿਆ ਸੀ, ਬਹੁਤ ਫੁੱਲੀਆਂ ਹੋਈਆਂ ਸਨ। ਉਸ ਦੀਆਂ ਗੱਲ੍ਹਾਂ ਵਿੱਚ ਲੀਕਾਂ ਤੇ ਝੁਰੜੀਆਂ ਦਾ ਜਾਲ ਸੀ, ਪਰ ਉਸ ਲੰਮੀ ਮੁੜੀ ਹੋਈ ਨੱਕ ਉੱਤੇ ਕੋਈ ਝੁਰੜੀ ਨਹੀਂ ਸੀ। ਸਗੋਂ ਨੱਕ ਦੇ ਥਾਂਸੇ ਉੱਤੇ ਮਾਸ ਚੜ੍ਹ ਗਿਆ ਸੀ, ਜਿਸ ਕਰਕੇ ਇਹ ਕਿਸੇ ਪੰਛੀ ਦੀ ਚੁੰਝ ਵਾਂਗ ਜਾਪਦੀ ਸੀ। ਪਰਬਾ ਨੇ ਬੁੱਢੀ ਵੱਲ ਤੱਕਿਆ। ਬੁੱਢੀ ਨੇ ਆਪਣੀ ਚੁੰਝ ਨੂੰ ਘੁਮਾਇਆ, ਜਿਵੇਂ ਉਸ ਠੁੰਗ ਮਾਰਨੀ ਹੋਵੇ। ਸ਼ੀਲਾ ਨੇ ਪਰਬਾ ਨੂੰ ਪੋਲੇ ਜਿਹੇ ਆਖਿਆ, ਮੇਰੇ ਖਿਆਲ ਵਿੱਚ ਇਸ ਪੀਪੀ ਵਿੱਚ ਜ਼ਰੂਰ ਪਿੰਨੀਆਂ ਹਨ, ਘਰ ਦੇ ਘਿਓ ਦੀਆਂ। ਤੂੰ ਟੋਹ ਤਾਂ ਸਹੀ, ਤੂੰ ਟੋਹ। ਸ਼ੀਲਾ ਆਪਣੀ ਥਾਂ ਤੋਂ ਰਤਾ ਕੁ ਹਿੱਲ ਕੇ ਬੁੱਢੀ ਦੇ ਨੇੜੇ ਹੋ ਗਈ। ਬੁੱਢੀ ਨੇ ਸ਼ੀਲਾ ਤੇ ਪਰਬਾ ਦੀ ਘੁਸਰ-ਮੁਸਰ ਸੁਣ ਲਈ ਸੀ। ਉਹ ਖਿਝੀ ਹੋਈ ਗਿੱਦੜੀ ਵਾਂਗ ਝਈ ਲੈ ਕੇ ਪਈ ਤੇ ਆਖਣ ਲੱਗੀ, ਛੱਡ ਕੁੜੀਏ ਮੇਰੀ ਪੀਪੀ, ਦੋਵਾਂ ਰਕਾਨ ਨੂੰ ਪਿੰਨੀਆਂ, ਛੱਡ ਐਵੇਂ ਫੋਲਾ ਫੋਲੀ ਕਰਨ ਲੱਗੀ ਏਂ। ਤੁਸੀਂ ਇੰਨੇ ਸੋਹਣੇ ਸੋਹਣੇ ਕੱਪੜੇ ਪਾਈ ਬੈਠੀ ਹੋ, ਆਪਣੇ ਨਾਲ ਰੋਟੀ ਟੁੱਕ ਬੰਨ੍ਹ ਕੇ ਨਹੀਂ ਲਿਆਈਆਂ? ਜਦੋਂ ਬੰਦਾ ਘਰੋਂ ਤੁਰੇ ਤਾਂ ਲੜ ਟੁੱਕ ਤਾਂ ਬੰਨ੍ਹ ਲਵੇ, ਹੁਣ ਬਿੱਲੀਆਂ ਵਾਂਗ ਝਾਕਦੀਆਂ ਓ। ਇਹ ਆਖ ਕੇ ਉਸਨੇ ਪੀਪੀ ਨੂੰ ਆਪਣੀ ਸਲਾਰੀ ਦੇ ਪੱਲੇ ਹੇਠ ਕੱਜ ਲਿਆ। ਬੁੱਢੀ ਦੀ ਕੰਜੂਸੀ ਤੇ ਕਮੀਨਗੀ ਉੱਤੇ ਸਾਨੂੰ ਬੜਾ ਗੁੱਸਾ ਆਇਆ। ਸਾਨੂੰ ਇੰਜ ਲੱਗਿਆ ਜਿਵੇਂ ਉਸਨੇ ਸਾਡਾ ਹੱਕ ਖੋਹ ਲਿਆ ਹੁੰਦਾ ਏ।
ਇਸ ਦੀ ਪੀਪੀ ਵਿੱਚ ਜ਼ਰੂਰ ਪਿੰਨੀਆਂ ਹੋਣਗੀਆਂ, ਸ਼ਾਇਦ ਮੱਠੀਆਂ ਹੋਣ। ਖੌਰੇ ਇਸ ਦੀ ਨੂੰਹ ਨੇ ਇਸ ਨੂੰ ਮੋਠ ਪਾ ਕੇ ਪਰੌਂਠੇ ਪਕਾ ਕੇ ਦਿੱਤੇ ਹੋਣ। ਗੱਡੀ ਦੇ ਖੜਕੇ ਤੇ ਰੌਲੇ ਵਿੱਚ ਸਾਨੂੰ ਇਹ ਪਤਾ ਹੀ ਨਾ ਲੱਗਿਆ ਕਿ ਕਦ ਟੀਟੀ ਆ ਗਿਆ। ਟੀਟੀ ਨੇ ਮੇਰਾ ਟਿਕਟ ਵੇਖ ਕੇ ਅਧਿਆਪਕਾ ਦਾ ਟਿਕਟ ਪੁੱਛਿਆ। ਇਸ ਪਿੱਛੋਂ ਸਾਰੀਆਂ ਕੁੜੀਆਂ ਵੱਲ ਝਾਤ ਮਾਰ ਸੁੱਟੀ ਤੇ ਬਾਕੀ ਦੀਆਂ ਤੀਵੀਆਂ ਵੱਲ ਇੱਕ ਤਿੱਖੀ ਨਿਗਾਹ ਸੁੱਟ ਕੇ ਉਹਨਾਂ ਨੂੰ ਢੋਹ ਕੇ ਬੁੱਢੀ ਕੋਲ ਆ ਗਿਆ ਤੇ ਪੁੱਛਣ ਲੱਗਾ, ਮਾਈ ਟਿਕਟ? ਬੁੱਢੀ ਦਾ ਰੰਗ ਹਲਦੀ ਵਾਂਗ ਹੋ ਗਿਆ। ਉਸ ਆਖਿਆ, ਭਾਈ ਮੈਂ ਤਾਂ ਛੇਤੀ ਵਿੱਚ ਗੱਡੀ ਚੜ੍ਹ ਗਈ, ਟਿਕਟ ਲੈ ਹੀ ਨਾ ਹੋਇਆ। ਉਸ ਆਖਿਆ, ਜੇ ਟਿਕਟ ਨਹੀਂ ਸੀ ਲੈ ਹੋਇਆ ਤਾਂ ਗੱਡੀ ਕਿਵੇਂ ਚੜ੍ਹ ਗਈ? ਸਾਰੀਆਂ ਕੁੜੀਆਂ ਬੁੱਢੀ ਵੱਲ ਤੱਕਣ ਲੱਗੀਆਂ, ਬੇਈਮਾਨ, ਕਮੀਨੀ, ਕੰਜੂਸ। ਟੀਟੀ ਨੇ ਆਪਣੀ ਜੇਬ ਵਿੱਚੋਂ ਕਿਤਾਬ ਕੱਢੀ ਤੇ ਪੁੱਛਣ ਲੱਗਾ, ਕਿੱਥੋਂ ਚੜ੍ਹੀ ਏਂ ਮਾਈ? ਬੁੱਢੀ ਨੇ ਆਖਿਆ, ਇੱਥੋਂ ਹੀ ਬਸ। ਕਿੱਥੇ ਜਾਏਂਗੀ? ਇੱਥੇ ਹੀ ਬਸ। ਟੀਟੀ ਨੇ ਘੂਰ ਕੇ ਪੁੱਛਿਆ, ਕੀ ਆਖਦੀ ਐਂ? ਮੈਂ ਆਖਿਆ, ਤੂੰ ਕਿੱਥੋਂ ਬੈਠੀ ਏਂ ਗੱਡੀ ਵਿੱਚ? ਬੁੱਢੀ ਨੇ ਆਖਿਆ, ਮੈਂ ਤਾਂ ਪਿਛਲੇ ਸਟੇਸ਼ਨ ਤੋਂ ਹੀ ਚੜ੍ਹੀ ਆਂ। ਤੇਰਾ ਭਲਾ ਹੋਵੇ, ਮੈਂ ਭੁੱਲ ਗਈ, ਛੇਤੀ ਸੀ ਮੈਨੂੰ। ਟੀਟੀ ਨੇ ਟੋਕ ਕੇ ਪੁੱਛਿਆ, ਤੂੰ ਜਾਣਾ ਕਿੱਥੇ ਐ? ਅਗਲੇ ਸਟੇਸ਼ਨ। ਟੀਟੀ ਬੁੱਢੀ ਦੀਆਂ ਗੱਲਾਂ ਸੁਣ ਕੇ ਆਪਣੇ ਕਾਗਜ਼ ਫੋਲਣ ਲੱਗਾ। ਬੁੱਢੀ ਇੱਕ ਮੁਜਰਮ ਬਣੀ ਬੈਠੀ ਰਹੀ। ਉਸ ਨੇ ਰਿਹਾਈ ਲਈ ਰਹਿਮ ਮੰਗਦੀਆਂ ਨਜ਼ਰਾਂ ਨਾਲ ਤੱਕਿਆ। ਟੀਟੀ ਆਪਣੇ ਕਾਗਜ਼ ਫੋਲਦਾ ਹੋਇਆ ਬੋਲਿਆ, ਜੇ ਟਿਕਟ ਨਹੀਂ ਲਿੱਤਾ ਤਾਂ ਕਿਰਾਇਆ ਕੱਢ। ਕਿਰਾਇਆ? ਬੁੱਢੀ ਦੀਆਂ ਪੋਲੀਆਂ ਨਾਸਾਂ ਫਰਕੀਆਂ। ਹਾਂ, ਕਿਰਾਇਆ। ਟੀਟੀ ਨੇ ਸਖਤ ਲਹਿਜ਼ੇ ਵਿੱਚ ਆਖਿਆ, ਗੱਡੀ ਤੇ ਚੜ੍ਹਨ ਲੱਗਿਆਂ ਨਹੀਂ ਸੀ ਸੋਚਿਆ? ਸਰਕਾਰ ਨੇ ਗੱਡੀ ਇਸ ਲਈ ਨਹੀਂ ਬਣਾਈ ਕਿ ਜੋ ਮਲੰਗ ਜੁੱਲੀ ਚੱਕ ਆਏ ਗੱਡੀ ਵਿੱਚ ਬੈਠ ਜਾਏ। ਕਿਰਾਇਆ ਢਿੱਲਾ ਕਰ। ਬੁੱਢੀ ਫਿਰ ਚੁੱਪ ਹੋ ਗਈ। ਟੀਟੀ ਨੂੰ ਗੁੱਸਾ ਚੜ੍ਹ ਗਿਆ। ਉਸ ਕੜਕ ਕੇ ਆਖਿਆ, ਬੁੱਢੀਏ, ਸੁਣਦਾ ਨਹੀਂ ਤੈਨੂੰ? ਮੈਂ ਤਾਂ ਤੇਰੇ ਕੰਨਾਂ ਦਾ ਪੂਰਾ ਪੂਰਾ ਇਲਾਜ ਕਰ ਦੇਵਾਂਗਾ, ਸੁਣਦੀ ਨਹੀਂ। ਮੈਂ ਆਖਿਆ ਕਿਰਾਇਆ ਕੱਢ। ਕਿਰਾਇਆ? ਬੁੱਢੀ ਦੇ ਬੁੱਲ੍ਹ ਫਰਕੇ। ਹਾਂ ਕਿਰਾਇਆ ਕੱਢ, ਡੂਢ ਰੁਪਈਆ। ਡੂਢ ਰੁਪਈਆ? ਹਾਂ ਹਾਂ ਡੂਢ ਰੁਪਈਆ, ਪਰ ਮੈਂ ਤਾਂ ਪਿਛਲੇ ਸਟੇਸ਼ਨ ਤੋਂ ਹੀ। ਤੂੰ ਭਾਵੇਂ ਪਿਛਲੇ ਸਟੇਸ਼ਨ ਤੋਂ ਬੈਠੀ ਹੋਵੇਂ, ਭਾਵੇਂ ਧੁਰੋਂ, ਕਿਰਾਇਆ ਤੈਨੂੰ ਉਸੇ ਸਟੇਸ਼ਨ ਤੋਂ ਦੇਣਾ ਪਵੇਗਾ ਜਿੱਥੋਂ ਗੱਡੀ ਚੱਲਦੀ ਹੈ, ਸਮਝੀ? ਫਿਰੋਜ਼ਪੁਰ ਤੋਂ ਲੈ ਕੇ ਇੱਥੋਂ ਤੱਕ ਦਾ ਕਿਰਾਇਆ ਹੈ ਬਾਰਾਂ ਆਨੇ, ਦੂਣਾ ਜੁਰਮਾਨਾ ਲੱਗੇਗਾ। ਕੱਢ ਡੂਢ ਰੁਪਈਆ, ਛੇਤੀ ਕਰ, ਅਗਲੇ ਸਟੇਸ਼ਨ ਤੇ ਉਤਰ ਜਾਈਂ। ਬੁੱਢੀ ਦਾ ਠੂਠੀ ਵਰਗਾ ਮੂੰਹ ਖੁੱਲ੍ਹ ਗਿਆ। ਉਸ ਤਰਲਾ ਕਰਕੇ ਆਖਿਆ, ਵੇ ਵੀਰਾ, ਮੇਰੇ ਤਾਂ ਤੇੜ ਦੇ ਲੀੜੇ ਵੇਚ ਕੇ ਵੀ ਡੂਢ ਰੁਪਈਆ ਨਹੀਂ ਵੱਟਿਆ ਜਾਣਾ। ਮੈਂ ਤਾਂ ਪਿਛਲੇ ਸਟੇਸ਼ਨ ਤੋਂ ਬੈਠੀ ਆਂ, ਅਗਲੇ ਸਟੇਸ਼ਨ ਉਤਰ ਜਾਵਾਂਗੀ।
ਮੈਨੂੰ ਬੁੱਢੀ ਠੇਰੀ ਨੂੰ ਕੀ ਪਤਾ ਤੁਹਾਡੇ ਕਾਨੂੰਨਾਂ ਦਾ। ਟੀਟੀ ਦੇ ਨਿੱਕੇ ਨਿੱਕੇ ਦੰਦ ਮੁੱਛਾਂ ਹੇਠੋਂ ਚਮਕਣ ਲੱਗੇ। ਉਸ ਆਖਿਆ, ਤੂੰ ਤਾਂ ਭੋਲੀ ਏਂ ਮਾਈ, ਕਾਨੂੰਨ ਕਾਨੂੰਨ ਹੈ, ਮੇਰੇ ਲਈ ਵੇ ਤੇਰੇ ਲਈ ਵੀ। ਕਾਨੂੰਨ ਆਖਦਾ ਹੈ ਕਿ ਮੈਂ ਤੇਰੇ ਕੋਲੋਂ ਡੂਢ ਰੁਪਈਆ ਲਵਾਂ ਤੇ ਕਾਨੂੰਨ ਇਹ ਵੀ ਆਖਦਾ ਹੈ ਕਿ ਤੈਨੂੰ ਡੂਢ ਰੁਪਈਆ ਦੇਣਾ ਪਵੇਗਾ। ਇਸ ਕਾਨੂੰਨ ਨੂੰ ਨਾ ਮੈਂ ਬਦਲ ਸਕਦਾ ਹਾਂ ਤੇ ਨਾ ਤੂੰ। ਇਸੇ ਕਰਕੇ ਬਹੁਤਾ ਰਫੜ ਨਾ ਪਾ, ਮੇਰੇ ਕੋਲ ਵਿਹਲ ਨਹੀਂ, ਛੇਤੀ ਕਰ। ਉਹ ਆਪਣੇ ਆਪ ਨੂੰ ਇੱਕ ਅਣਜਾਣੇ ਖਤਰੇ ਵਿੱਚ ਘਿਰੀ ਵੇਖ ਕੇ ਬੱਕਰੀ ਵਾਂਗ ਮਿਆਂਕੀ। ਪੁੱਤਾ, ਮੇਰੇ ਕੋਲ ਪੈਸੇ ਕਿੱਥੇ? ਜੇ ਪੈਸੇ ਹੁੰਦੇ ਤਾਂ ਮੈਂ ਇਹ ਲੀਰਾਂ ਪਤੀਰਾਂ ਕਿਉਂ ਪਾਉਂਦੀ? ਮੇਰੇ ਕੋਲ ਤਾਂ ਅਫੀਮ ਖਾਣ ਜੋਗੇ ਪੈਸੇ ਵੀ ਨਹੀਂ। ਮੈਂ ਭੁੱਲੀ ਪੁੱਤਾ, ਮੈਨੂੰ ਮਾਫ਼ੀ ਦੇ। ਟੀਟੀ ਨੇ ਕੜਕ ਕੇ ਆਖਿਆ, ਮਾਫ਼ੀ ਸਾਫ਼ੀ ਕੁਝ ਨਹੀਂ, ਐਵੇਂ ਮੇਰਾ ਵਕਤ ਖਰਾਬ ਨਾ ਕਰ। ਲਿਆ ਪੈਸੇ, ਨਹੀਂ ਤੇ ਪੁਲਿਸ ਦੇ ਹਵਾਲੇ ਕਰ ਦਿਆਂਗਾ। ਪੁਲਿਸ ਦਾ ਨਾਂ ਸੁਣਦਿਆਂ ਹੀ ਬੁੱਢੀ ਦਾ ਤਰਾਹ ਨਿਕਲ ਗਿਆ। ਉਸ ਦੁਹਾਈ ਦੇ ਕੇ ਆਖਿਆ, ਵੇ ਪੁੱਤਾ, ਮੈਨੂੰ ਮਾਫ਼ੀ ਦੇ, ਮੈਂ ਤੇਰੇ ਪੈਰ ਫੜਦੀ ਆਂ, ਮੈਂ ਭੁੱਲ ਗਈ। ਅਗਲੇ ਟੇਸ਼ਨ ਜ਼ਰੂਰ ਉਤਰ ਜਾਵਾਂਗੀ, ਮੈਂ ਤਾਂ ਪਿਛਲੇ ਟੇਸ਼ਨ ਤੋਂ ਹੀ ਚੜ੍ਹੀ ਆਂ। ਵੇ ਪੁੱਤਾ, ਮੈਂ ਭੁੱਲ ਗਈ। ਬੁੱਢੀ ਨੇ ਟੀਟੀ ਵੱਲ ਤੱਕਿਆ। ਇਸ ਤੱਕਣੀ ਵਿੱਚ ਪਰੇਸ਼ਾਨੀ ਸੀ, ਜਨੌਰਾਂ ਵਰਗਾ ਬੇਸਮਝ ਤਰਲਾ ਸੀ। ਸਾਰੀਆਂ ਕੁੜੀਆਂ ਸਾਹਮਣੇ ਉਸ ਦੇ ਗੁਰਬਤ ਦੀ ਗੁੱਦੜੀ ਦੀਆਂ ਸਾਰੀਆਂ ਜੇਬਾਂ ਟੋਹੀਆਂ ਗਈਆਂ। ਉਸ ਫੇਰ ਤਰਲੇ ਕਰਨੇ ਸ਼ੁਰੂ ਕੀਤੇ। ਟੀਟੀ ਉਸ ਵੱਲੋਂ ਤਵੱਜੋ ਹਟਾ ਕੇ ਕੁੜੀਆਂ ਵੱਲ ਪਰਤਿਆ। ਬੁੱਢੀ ਉਸੇ ਤਰ੍ਹਾਂ ਬੁਸ-ਫੁਸ ਕਰਦੀ ਰਹੀ। ਉਸ ਦੀਆਂ ਮਿੰਨਤਾਂ ਤੇ ਉਸ ਦੇ ਤਰਲਿਆਂ ਨੇ ਉਸ ਦਾ ਸਾਰਾ ਗਰੂਰ ਮਿੱਟੀ ਵਿੱਚ ਰੋਲ ਦਿੱਤਾ। ਸਾਨੂੰ ਵੀ ਉਸ ਉੱਤੇ ਤਰਸ ਆਉਣ ਲੱਗਾ। ਇਹ ਟੀਟੀ ਉਸ ਨੂੰ ਕਿਉਂ ਨਹੀਂ ਛੱਡ ਦਿੰਦਾ? ਕਿਵੇਂ ਤਰਲੇ ਕਰਦੀ ਹੈ ਵਿਚਾਰੀ। ਟੀਟੀ ਨੇ ਬਾਕੀ ਮੁਸਾਫਰਾਂ ਦੇ ਟਿਕਟ ਤੱਕੇ। ਅਖੀਰ ਵਿੱਚ ਉਸ ਕੁੜੀਆਂ ਦੇ ਟਿਕਟ ਵੇਖਣੇ ਸ਼ੁਰੂ ਕੀਤੇ। ਜਦ ਪਰਬਾ ਦੀ ਵਾਰੀ ਆਈ ਤਾਂ ਉਸ ਹੌਲੇ ਜਿਹੇ ਮੂੰਹ ਬਣਾ ਕੇ ਆਖਿਆ, ਮੈਂ ਤਾਂ ਟਿਕਟ ਲੈਣਾ ਭੁੱਲ ਗਈ। ਟੀਟੀ ਨੇ ਪਰਬਾ ਨੂੰ ਸਿਰ ਤੋਂ ਪੈਰ ਤੱਕ ਤੱਕਿਆ। ਉਸ ਦੇ ਸਾਵੇਂ ਓਵਰਕੋਟ ਤੇ ਉਸ ਦੇ ਸੁਰਖ ਰੇਸ਼ਮੀ ਚੁੰਨੀ ਤੇ ਫਿਰ ਉਸ ਦੀਆਂ ਵਧੀਆ ਸੈਂਡਲਾਂ ਵੱਲ। ਉਸ ਨੂੰ ਯਕੀਨ ਨਾ ਆਇਆ ਕਿ ਇਸ ਕੁੜੀ ਪਾਸ ਟਿਕਟ ਨਹੀਂ। ਉਹ ਫਿਰ ਪੁੱਛਿਆ, ਕੀ ਤੁਹਾਡੇ ਪਾਸ ਟਿਕਟ ਨਹੀਂ? ਪਰਬਾ ਨੇ ਆਖਿਆ, ਨਹੀਂ। ਟੀਟੀ ਨੂੰ ਇੱਕ ਮਿੰਟ ਲਈ ਕੋਈ ਗੱਲ ਨਾ ਸੁੱਝੀ। ਉਸ ਫਿਰ ਆਖਿਆ, ਚੰਗਾ ਕਿਰਾਇਆ ਕੱਢੋ। ਪਰਬਾ ਨੇ ਆਖਿਆ, ਕਿਰਾਇਆ ਵੀ ਹੈ ਨਹੀਂ। ਕਿਰਾਇਆ ਵੀ ਹੈ ਨਹੀਂ? ਨਹੀਂ, ਮੈਨੂੰ ਵੀ ਪੁਲਿਸ ਪਾਸ ਫੜਾ ਦਿਓ, ਮੇਰੇ ਕੋਲ ਕਿਰਾਇਆ ਹੈ ਨਹੀਂ। ਪਰਬਾ ਦੇ ਭਰੋਸੇ ਭਰੇ ਉੱਤਰ ਤੋਂ ਤੇ ਉਸ ਦੀਆਂ ਹੱਸਦੀਆਂ ਅੱਖਾਂ ਵੇਖ ਕੇ ਟੀਟੀ ਨੂੰ ਯਕੀਨ ਹੋ ਗਿਆ ਕਿ ਇਸ ਕੁੜੀ ਪਾਸ ਟਿਕਟ ਹੈ, ਪਰ ਇਹ ਉਸ ਨਾਲ ਠੱਠਾ ਕਰ ਰਹੀ ਹੈ। ਉਸ ਨੇ ਉਸ ਨਾਲ ਬਹੁਤ ਸਵਾਲ ਜਵਾਬ ਕਰਨੇ ਮੁਨਾਸਿਬ ਨਾ ਸਮਝੇ। ਉਹ ਮੁੜ ਬੁੱਢੀ ਦੁਆਲੇ ਹੋ ਗਿਆ ਤੇ ਉਸ ਨੂੰ ਆਖਣ ਲੱਗਾ, ਬੁੱਢੀਏ ਛੇਤੀ ਕਰ, ਸਟੇਸ਼ਨ ਨੇੜੇ ਆ ਰਿਹਾ ਏ, ਪੈਸੇ ਕੱਢ। ਬੁੱਢੀ ਪੱਥਰ ਬਣੀ ਬੈਠੀ ਰਹੀ। ਸੁਣਦੀ ਐ ਕਿ ਨਹੀਂ? ਟੀਟੀ ਗੱਜਿਆ। ਬੁੱਢੀ ਨੇ ਕੰਨ ਚੁੱਕੇ। ਟੀਟੀ ਗੁੱਸੇ ਵਿੱਚ ਬੁੜਬੁੜਾਉਂਦਾ ਹੋਇਆ ਆਖਣ ਲੱਗਾ, ਤੇਰੇ ਵਰਗਿਆਂ ਦਾ ਇਲਾਜ ਤਾਂ ਪੁਲਿਸ ਹੈ। ਠਹਿਰ ਜਾ, ਅਗਲੇ ਸਟੇਸ਼ਨ ਉੱਤੇ ਪੁਲਿਸ ਬੁਲਾ ਕੇ ਤੇਰੇ ਵਾਲਾਂ ਦਾ ਮੱਕੂ ਬੰਨ੍ਹਣਾ ਹੀ ਐ ਮੈਂ। ਅਸੀਂ ਸਭਨਾਂ ਨੇ ਟੀਟੀ ਨੂੰ ਆਖਿਆ, ਚਲੋ ਮਾਫ਼ ਕਰੋ, ਵਿਚਾਰੀ ਭੁੱਲ ਗਈ ਏ। ਬੁੱਢੀ ਏ, ਇਸ ਕੋਲ ਪੈਸੇ ਕਿੱਥੇ? ਛੱਡ ਦਿਓ ਇਸ ਨੂੰ, ਤੁਹਾਨੂੰ ਅਸੀਸਾਂ ਦੇਵੇਗੀ। ਅਸੀਸਾਂ ਦਾ ਨਾਂ ਸੁਣਦਿਆਂ ਹੀ ਬੁੱਢੀ ਦਾ ਗਲੇਡੂ ਭਰ ਆਇਆ ਤੇ ਉਹ ਟੀਟੀ ਨੂੰ ਅਸੀਸਾਂ ਦੇਣ ਲੱਗ ਪਈ। ਟੀਟੀ ਜ਼ਰਾ ਵੀ ਨਾ ਮੰਨਿਆ। ਉਹ ਖਿਝ ਕੇ ਆਖਿਆ, ਮੈਂ ਇਹ ਸਾਰੇ ਪਖੰਡ ਵੇਖੇ ਹੋਏ ਨੇ, ਇਸ ਬੁੱਢੀ ਤੋਂ ਮੈਂ ਕਿਰਾਇਆ ਵਸੂਲ ਕਰਕੇ ਰਹਾਂਗਾ। ਸਵੇਰ ਦਾ ਮੈਂ ਇੱਕ ਵੀ ਮੁਸਾਫਿਰ ਨਹੀਂ ਫੜਿਆ, ਸਿਰਫ ਦੋ ਆਨੇ ਮੰਗਤੇ ਟੱਕਰੇ ਸਨ। ਉਸ ਦੇ ਠੂਠਿਆਂ ਵਿੱਚੋਂ ਤਿੰਨ ਪੈਸੇ ਨਿਕਲੇ, ਮੈਂ ਉਹਨਾਂ ਨੂੰ ਗੱਡੀ ਤੋਂ ਲਾਹ ਦਿੱਤਾ। ਜੇ ਮੈਂ ਇਸ ਤਰ੍ਹਾਂ ਹਰ ਇੱਕ ਉੱਤੇ ਤਰਸ ਖਾ ਕੇ ਛੱਡ ਦੇਵਾਂ ਤਾਂ ਮੈਨੂੰ ਤਾਂ ਸਰਕਾਰੋਂ ਨੌਕਰੀ ਵੱਲੋਂ ਜਵਾਬ ਹੀ ਸਮਝੋ। ਬੁੱਢੀਏ, ਅਗਲੇ ਸਟੇਸ਼ਨ ਉੱਤੇ ਤੈਨੂੰ ਪੁਲਿਸ ਦੇ ਹਵਾਲੇ ਨਾ ਕੀਤਾ ਤਾਂ ਤੂੰ ਵੀ ਕੀ ਯਾਦ ਕਰੇਂਗੀ। ਇਹ ਆਖ ਕੇ ਟੀਟੀ ਚਲਦੀ ਗੱਡੀ ਵਿੱਚੋਂ ਹੀ ਦੂਜੇ ਡੱਬੇ ਵਿੱਚ ਚਲਾ ਗਿਆ। ਟੀਟੀ ਦੇ ਚਲੇ ਜਾਣ ਪਿੱਛੋਂ ਬੁੱਢੀ ਨੇ ਫਿਰ ਸਭਨਾਂ ਵੱਲ ਤੱਕਿਆ। ਉਹ ਬੜੀ ਥੱਕੀ ਟੁੱਟੀ ਜਾਪਦੀ ਸੀ ਤੇ ਉਸ ਦੀਆਂ ਬੇਵਸ ਅੱਖਾਂ ਵਿੱਚ ਸੱਖਣਾਪਨ, ਮਾਯੂਸੀ ਤੇ ਆਉਣ ਵਾਲੀ ਬਿਪਤਾ ਦਾ ਝੌਲਾ ਸੀ। ਸਾਨੂੰ ਉਸ ਨਾਲ ਇੱਕ ਤਰ੍ਹਾਂ ਦੀ ਹਮਦਰਦੀ ਜਿਹੀ ਹੋ ਗਈ। ਪਰਬਾ ਨੇ ਆਖਿਆ, ਬੇਬੇ, ਇਹ ਟੀਟੀ ਵੀ ਬੜੇ ਹੀ ਅਜੀਬ ਹੁੰਦੇ ਨੇ। ਜਦੋਂ ਮੈਂ ਆਖਿਆ ਮੇਰੇ ਕੋਲ ਟਿਕਟ ਨਹੀਂ ਤਾਂ ਉਸ ਮੈਨੂੰ ਕੁਝ ਵੀ ਨਾ ਆਖਿਆ। ਤੂੰ ਮਿੰਨਤਾਂ ਤਰਲੇ ਕਰ ਰਹੀ ਸੈਂ, ਉਸ ਤੋਂ ਮਾਫ਼ੀਆਂ ਮੰਗ ਰਹੀ ਸੈਂ ਤੇ ਉਹ ਪੁਲਿਸ ਨੂੰ ਫੜਾਉਣ ਨੂੰ ਫਿਰਦਾ ਸੀ। ਤੇਰੇ ਮੇਰੇ ਵਿੱਚ ਭਲਾ ਕੀ ਫਰਕ ਏ? ਬਸ ਇਹੋ ਨਾ ਕਿ ਤੂੰ ਪਾਟੀ ਹੋਈ ਸਲਾਰੀ ਪਾਈ ਹੋਈ ਏ ਤੇ ਮੈਂ ਓਵਰਕੋਟ। ਬਸ ਇਸੇ ਓਵਰਕੋਟ ਦਾ ਫਰਕ ਹੈ। ਜੋ ਓਵਰਕੋਟ ਪਾਈ ਫਿਰਦੇ ਨੇ ਉਹਨਾਂ ਨੂੰ ਇਹ ਟੀਟੀ ਕੁਝ ਨਹੀਂ ਕਹਿੰਦੇ। ਅਗਲੇ ਸਟੇਸ਼ਨ ਉੱਤੇ ਤੈਨੂੰ ਫੜਨ ਲਈ ਇਹ ਟੀਟੀ ਜਦ ਆਇਆ ਤਾਂ ਤੂੰ ਕੀ ਕਰੇਂਗੀ? ਪਰਬਾ ਦੀਆਂ ਗੱਲਾਂ ਸੁਣ ਕੇ ਬੁੱਢੀ ਪੰਘਰ ਗਈ। ਉਹ ਮਸਾਂ ਇਹੋ ਆਖ ਸਕੀ, ਕੀ ਕਰਨਾ ਏ ਧੀਏ, ਪਤਾ ਨਹੀਂ ਚੱਲਦਾ ਕੀ ਕਰਾਂ।
ਆਪਣੇ ਦੋਹਤੇ ਕੋਲੋਂ ਆਈ ਆਂ, ਉਹ ਮਦਰਸੇ ਪੜ੍ਹਦਾ ਏ, ਉਸ ਨੂੰ ਮਿਲਣ ਗਈ ਸਾਂ। ਮੇਰੇ ਕੋਲ ਕੀ ਐ ਇਸ ਟੀਟੀ ਨੂੰ ਦੇਣ ਲਈ? ਚੰਮ ਐ, ਉਹ ਭਾਵੇਂ ਲਾਹ ਲਵੇ। ਪਰਬਾ ਨੇ ਆਖਿਆ, ਮੈਂ ਤੈਨੂੰ ਦੱਸਾਂ, ਤੂੰ ਇਉਂ ਕਰ, ਮੇਰਾ ਕੋਟ ਪਾ ਲੈ। ਜੇ ਤੂੰ ਕੋਟ ਪਾ ਲਵੇਂਗੀ ਤਾਂ ਤੈਨੂੰ ਕਿਸੇ ਨੇ ਟਿਕਟ ਲਈ ਨਹੀਂ ਪੁੱਛਣਾ। ਉਸ ਦੀਆਂ ਗੱਲਾਂ ਸੁਣ ਕੇ ਬੁੱਢੀ ਦਾ ਮਨ ਭਰ ਆਇਆ। ਪਰਬਾ ਨੇ ਫਿਰ ਆਖਿਆ, ਬੇਬੇ, ਤੂੰ ਮੇਰਾ ਕੋਟ ਪਾ ਲੈ, ਮੈਂ ਤੈਨੂੰ ਠੀਕ ਆਖ ਰਹੀ ਹਾਂ, ਲੈ। ਉਸ ਕੋਟ ਲਾਹ ਕੇ ਬੁੱਢੀ ਨੂੰ ਦਿੰਦਿਆਂ ਆਖਿਆ। ਬੁੱਢੀ ਨੂੰ ਪਰਬਾ ਦੀਆਂ ਗੱਲਾਂ ਉੱਤੇ ਯਕੀਨ ਹੀ ਨਹੀਂ ਸੀ ਆਉਂਦਾ ਕਿ ਉਹ ਸੱਚਮੁੱਚ ਉਸ ਨੂੰ ਆਪਣਾ ਕੋਟ ਦੇ ਦੇਵੇਗੀ। ਪਰਬਾ ਨੇ ਫਿਰ ਆਖਿਆ, ਬੇਬੇ, ਮੈਂ ਸੱਚ ਆਖ ਰਹੀ ਹਾਂ, ਤੂੰ ਮੇਰਾ ਕੋਟ ਲੈ ਲੈ ਤੇ ਮੇਰੀ ਚੁੰਨੀ ਵੀ, ਆਪਣੀ ਸਲਾਰੀ ਮੈਨੂੰ ਦੇ ਦੇ। ਸੱਚ? ਸਾਰੀਆਂ ਕੁੜੀਆਂ ਨੇ ਆਖਿਆ, ਹਾਂ ਬੇਬੇ, ਪਰਬਾ ਠੀਕ ਹੀ ਆਖ ਰਹੀ ਹੈ, ਤੂੰ ਇਸ ਦਾ ਕੋਟ ਲੈ ਲੈ, ਇਸ ਤਰ੍ਹਾਂ ਤੂੰ ਟੀਟੀ ਦੇ ਪੰਜੇ ਤੋਂ ਬਚ ਨਿਕਲੇਂਗੀ। ਬੁੱਢੀ ਨੇ ਸਭਨਾਂ ਕੁੜੀਆਂ ਵੱਲ ਸਹਿਮੀ ਹੋਈ ਗਿਟਾਰ ਵਾਂਗ ਤੱਕਿਆ ਤੇ ਉਹਨਾਂ ਦੇ ਮਨ ਦਾ ਭਾਵ ਜਾਂਚਣ ਲੱਗੀ ਕਿ ਇਹ ਕੁੜੀਆਂ ਸੱਚ ਆਖ ਰਹੀਆਂ ਹਨ। ਇਸੇ ਦੁਬਿਧਾ ਵਿੱਚ ਕੁੜੀਆਂ ਨੇ ਬੁੱਢੀ ਨੂੰ ਖੜ੍ਹਾ ਕਰ ਲਿਆ। ਲੈ ਬੇਬੇ, ਕੋਟ ਪਾ ਲੈ, ਬਾਹਾਂ ਕੱਢ। ਬੁੱਢੀ ਨੇ ਦੋਵੇਂ ਹੱਥ ਉਤਾਂਹ ਚੁੱਕੇ। ਕੁੜੀਆਂ ਨੇ ਉਸ ਨੂੰ ਕੋਟ ਪਵਾ ਦਿੱਤਾ। ਥੋੜ੍ਹੇ ਚਿਰ ਪਿੱਛੋਂ ਪਰਬਾ ਨੇ ਆਖਿਆ, ਬੇਬੇ, ਤੇਰੇ ਸਿਰ ਦਾ ਇਹ ਲੀੜਾ ਬਹੁਤ ਪੁਰਾਣਾ ਏ, ਇਹ ਮੈਨੂੰ ਦੇ ਦੇ ਤੇ ਮੇਰੀ ਚੁੰਨੀ ਲੈ ਲੈ। ਉਸ ਨੇ ਬੁੱਢੀ ਦੀ ਸਲਾਰੀ ਲੈ ਲਈ ਤੇ ਉਸ ਨੂੰ ਚੁੰਨੀ ਦੇ ਦਿੱਤੀ। ਲਾਲ ਚੁੰਨੀ ਬੁੱਢੀ ਦੇ ਮੱਥੇ ਤੋਂ ਹੇਠਾਂ ਤੇ ਤਿੱਖੀ ਚੁੰਝ ਵਾਂਗ ਚਮਕ ਰਹੀ ਸੀ। ਸਾਵਾ ਕੋਟ ਤੇ ਲਾਲ ਚੁੰਨੀ ਪਾ ਕੇ ਉਹ ਇੱਕ ਵੱਡੀ ਤੋਤੀ ਵਾਂਗ ਜਾਪਣ ਲੱਗੀ। ਪਰਬਾ ਨੇ ਆਖਿਆ, ਬੇਬੇ, ਹੁਣ ਤੈਨੂੰ ਕਿਸੇ ਨੇ ਨਹੀਂ ਪਛਾਣਨਾ, ਪਰ ਇਹ ਪੀਪੀ ਆਪਣੇ ਕੋਲ ਨਾ ਰੱਖ, ਇਸ ਨਾਲ ਟੀਟੀ ਤੈਨੂੰ ਸਿਆਣ ਲਵੇਗਾ। ਇਹ ਪੀਪੀ ਮੈਨੂੰ ਦੇ ਦੇ, ਮੈਂ ਇਸ ਨੂੰ ਆਪਣੇ ਕੋਲ ਰੱਖ ਲਵਾਂਗੀ। ਪਰ ਬੁੱਢੀ ਨੇ ਪੀਪੀ ਨੂੰ ਘੁੱਟ ਕੇ ਫੜ ਲਿਆ ਤੇ ਆਖਣ ਲੱਗੀ, ਨਹੀਂ, ਪੀਪੀ ਤਾਂ ਮੈਂ ਨਹੀਂ ਦੇਵਾਂਗੀ। ਸਾਡੇ ਬਹੁਤ ਜ਼ੋਰ ਲਾਉਣ ਉੱਤੇ ਵੀ ਉਸ ਪੀਪੀ ਨਾ ਛੱਡੀ। ਪਰਬਾ ਨੇ ਬੁੱਢੀ ਨੂੰ ਕੁੜੀਆਂ ਦੇ ਵਿਚਕਾਰ ਬਿਠਾ ਕੇ ਉਸ ਦਾ ਮੂੰਹ ਦੂਜੇ ਪਾਸੇ ਕਰ ਦਿੱਤਾ ਤੇ ਆਪ ਬੂਹੇ ਕੋਲ ਬੈਠ ਗਈ। ਅਗਲਾ ਸਟੇਸ਼ਨ ਆਇਆ, ਗੱਡੀ ਰੁਕੀ, ਟੀਟੀ ਫਿਰ ਦਾਖਲ ਹੋਇਆ। ਉਹ ਸਾਰੇ ਮੁਸਾਫਰਾਂ ਵੱਲ ਝਾਤ ਸੁੱਟੀ। ਉਸ ਨੂੰ ਬੁੱਢੀ ਕਿਤੇ ਨਜ਼ਰ ਨਾ ਆਈ। ਬੁੱਢੀ ਕਿੱਧਰ ਨੱਸ ਗਈ? ਉਸ ਨੇ ਫਿਰ ਸਭਨਾਂ ਮੁਸਾਫਰਾਂ ਵੱਲ ਗਹੁ ਨਾਲ ਤੱਕਿਆ। ਬੂਹੇ ਕੋਲ ਉਸ ਨੂੰ ਪਰਬਾ ਬੈਠੀ ਨਜ਼ਰ ਆਈ। ਇਸ ਪਿੱਛੋਂ ਉਹ ਹੌਲੀ-ਹੌਲੀ ਤੁਰਦਾ ਹੋਇਆ ਬੁੱਢੀ ਕੋਲ ਆ ਕੇ ਖੜੋ ਗਿਆ, ਜੋ ਸਾਵੇ ਕੋਟ ਤੇ ਲਾਲ ਚੁੰਨੀ ਵਿੱਚ ਪੂਰੀ ਤਰ੍ਹਾਂ ਕੱਜੀ ਹੋਈ ਆਪਣੇ ਖੰਭ ਸਮੇਟੀ ਬੈਠੀ ਸੀ। ਟੀਟੀ ਨੇ ਉਸ ਦੇ ਮੋਢੇ ਨੂੰ ਹਲਾਉਣ ਕੇ ਆਖਿਆ, ਬੁੱਢੀਏ, ਬੁੱਢੀ ਨੇ ਗਰਦਨ ਫੇਰੀ ਤੇ ਸਿਰ ਚੁੱਕਿਆ। ਟੀਟੀ ਸਾਹਮਣੇ ਖੜ੍ਹਾ ਸੀ। ਟੀਟੀ ਨੂੰ ਵੇਖ ਕੇ ਉਸ ਦਾ ਸਾਹ ਸੁੱਕ ਗਿਆ ਤੇ ਉਸ ਦੇ ਮੂੰਹ ਵਿੱਚੋਂ ਕੋਈ ਬੋਲ ਨਾ ਨਿਕਲਿਆ। ਟੀਟੀ ਫਿਰ ਗੱਜਿਆ, ਟਿਕਟ ਕਿੱਥੇ ਹੈ ਤੇਰਾ? ਪਰਬਾ ਦੌੜ ਕੇ ਬੁੱਢੀ ਕੋਲ ਗਈ ਤੇ ਆਖਣ ਲੱਗੀ, ਬੇਬੇ ਤੂੰ ਆਖ ਦੇ ਕਿ ਟਿਕਟ ਹੈ, ਜੇਬ ਵਿੱਚ ਹੱਥ ਪਾ, ਤੇਰੀ ਜੇਬ ਵਿੱਚ ਟਿਕਟ ਹੈ। ਪਰ ਬੁੱਢੀ ਦੇ ਹੱਥ ਸਿਥਲ ਸਨ, ਉਹ ਜੇਬ ਵਿੱਚ ਹੱਥ ਨਾ ਪਾ ਸਕੀ। ਨਾ ਹੀ ਉਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆਈ ਜੋ ਟਿਕਟ ਜੇਬ ਵਿੱਚ ਕਿੱਥੋਂ ਆ ਗਿਆ। ਬੁੱਢੀ ਦੀ ਇਸ ਹਰਕਤ ਉੱਤੇ ਟੀਟੀ ਨੂੰ ਪਤਾ ਨਹੀਂ ਕਿਉਂ ਗੁੱਸਾ ਆ ਗਿਆ। ਉਸ ਬੁੱਢੀ ਨੂੰ ਮੋਢਿਆਂ ਉੱਤੋਂ ਝੰਜੋੜ ਕੇ ਆਖਿਆ, ਇੱਕ ਚੋਰੀ ਕਰਦੇ ਐ, ਦੂਜੀ ਲੁਕਦੀ ਐ, ਚੱਲ ਉੱਠ। ਇਹ ਆਖ ਕੇ ਉਸਨੇ ਬੁੱਢੀ ਨੂੰ ਜ਼ੋਰ ਦੀ ਘਸੀਟਿਆ ਤੇ ਘਸੀਟਦਾ ਹੋਇਆ ਬੂਹੇ ਤੀਕ ਲੈ ਗਿਆ। ਬੁੱਢੀ ਦੀ ਸਾਰੀ ਸੁੱਥਣ ਗੱਡੀ ਦੇ ਫਰਸ਼ ਨਾਲ ਝਰੜੀ ਗਈ ਤੇ ਕੋਟ ਉੱਤੇ ਵੀ ਇੱਕ ਦੋ ਥਾਵਾਂ ਉੱਤੇ ਵੱਡੇ ਵੱਡੇ ਧੱਬੇ ਪੈ ਗਏ। ਪਰਬਾ ਨੇ ਫਿਰ ਕੂਕ ਕੇ ਆਖਿਆ, ਟਿਕਟ ਤੇਰੀ ਜੇਬ ਵਿੱਚ ਹੈ ਬੇਬੇ। ਬੁੱਢੀ ਸੈਲ ਪੱਥਰ ਬਣੀ ਤੱਕਦੀ ਰਹੀ, ਉਸ ਨੂੰ ਕੁਝ ਸਮਝ ਨਹੀਂ ਸੀ ਆ ਰਹੀ। ਟੀਟੀ ਨੇ ਫਿਰ ਆਖਿਆ, ਚੱਲ ਉਤਰ ਇੱਥੇ ਹੀ, ਇਸੇ ਜਗ੍ਹਾ। ਇਤਨੇ ਵਿੱਚ ਗੱਡੀ ਤੁਰ ਪਈ। ਉਹ ਬੁੱਢੀ ਨੂੰ ਧੱਕੇ ਮਾਰ ਕੇ ਹੇਠਾਂ ਉਤਾਰਨ ਦਾ ਯਤਨ ਕਰਦਾ ਸੀ, ਪਰ ਬੁੱਢੀ ਬੂਹੇ ਦੇ ਹੈਂਡਲ ਨਾਲ ਚਿੰਬੜੀ ਹੋਈ ਸੀ। ਸਾਰੀਆਂ ਕੁੜੀਆਂ ਉੱਚੀ ਉੱਚੀ ਟੀਟੀ ਨੂੰ ਬੋਲਣ ਲੱਗੀਆਂ, ਵੇ ਭਾਈ ਟੀਟੀ, ਕਿਉਂ ਵਿਚਾਰੀ ਬੁੱਢੀ ਨੂੰ ਤੰਗ ਕਰਦਾ ਏਂ? ਤੇਰੀ ਮਾਵਾਂ ਵਰਗੀ ਏ ਵਿਚਾਰੀ, ਐਵੇਂ ਉਸ ਨੂੰ ਹੇਠਾਂ ਸੁੱਟਣ ਲੱਗਾ ਏਂ, ਮਰ ਜਾਊਗੀ ਵਿਚਾਰੀ, ਛੱਡ ਦੇ ਇਸ ਨੂੰ, ਛੱਡ ਦੇ। ਗੱਡੀ ਤੇਜ਼ ਹੋ ਗਈ। ਇਸ ਧੂਹ ਘਸੀਟ ਵਿੱਚ ਬੁੱਢੀ ਦੇ ਹੱਥ ਛਿੱਲੇ ਗਏ ਤੇ ਉਸ ਦੇ ਗੁੱਟਾਂ ਦਾ ਮਾਸ ਕੁੱਚੜ ਗਿਆ। ਇਹ ਵੇਖ ਕੇ ਅਧਿਆਪਕਾ ਨੇ ਵੀ ਆਖਿਆ, ਬਾਬੂ ਸਾਹਿਬ ਛੱਡ ਦਿਓ ਇਸ ਨੂੰ। ਕੁੜੀਆਂ ਦੀ ਬੂਹ ਦੁਹਾਈ ਤੇ ਅਧਿਆਪਕਾ ਦੀ ਸਿਫਾਰਿਸ਼ ਉੱਤੇ ਟੀਟੀ ਨੇ ਆਖਿਆ, ਚੰਗਾ, ਇਸ ਨੂੰ ਇਸ ਗੱਲ ਉੱਤੇ ਛੱਡਦਾ ਹਾਂ ਕਿ ਅਗਲੇ ਸਟੇਸ਼ਨ ਉੱਤੇ ਇਹ ਫੌਰਨ ਉਤਰ ਜਾਏ। ਬੁੱਢੀ ਨੇ ਆਖਿਆ, ਰੱਬ ਤੇਰਾ ਭਲਾ ਕਰੇ, ਮੈਂ ਉਤਰ ਜਾਵਾਂਗੀ। ਇਹ ਆਖ ਕੇ ਉਹ ਹੌਲੀ-ਹੌਲੀ ਰੋਣ ਲੱਗੀ। ਉਸ ਦੀਆਂ ਪੀਲੀਆਂ ਅੱਖਾਂ ਵਿੱਚੋਂ ਨਿੱਕੇ-ਨਿੱਕੇ ਹੰਝੂ ਕਿਰਨ ਲੱਗੇ, ਜੋ ਉਸ ਦੀਆਂ ਗੱਲ੍ਹਾਂ ਦੀਆਂ ਵੱਟਾਂ ਵਿੱਚੋਂ ਦੀ ਹੁੰਦੇ ਹੋਏ ਸਾਵੇਂ ਕੋਟ ਦੇ ਕਾਲਰ ਉੱਤੇ ਡਿੱਗ ਰਹੇ ਸਨ। ਟੀਟੀ ਉਸ ਨੂੰ ਅਗਲੇ ਸਟੇਸ਼ਨ ਉੱਤੇ ਉਤਾਰਨ ਦਾ ਹੁਕਮ ਦੇ ਕੇ ਚਲਾ ਗਿਆ। ਥੋੜ੍ਹੇ ਚਿਰ ਪਿੱਛੋਂ ਬੁੱਢੀ ਚੁੱਪ ਹੋ ਗਈ। ਉਸ ਨੇ ਸਾਰੀਆਂ ਕੁੜੀਆਂ ਵੱਲ ਸ਼ੁਕਰ ਭਰੀਆਂ ਅੱਖਾਂ ਨਾਲ ਤੱਕਿਆ। ਅਗਲਾ ਸਟੇਸ਼ਨ ਆਇਆ ਤਾਂ ਇੱਕ ਪਤਲਾ ਲੰਮਾ ਟੀਟੀ, ਜਿਸ ਸਿਰ ਉੱਤੇ ਚਿੱਟਾ ਟੋਪ ਲਿੱਤਾ ਹੋਇਆ ਸੀ, ਡੱਬੇ ਅੰਦਰ ਆਇਆ। ਬੁੱਢੀ ਉਸੇ ਤਰ੍ਹਾਂ ਆਪਣੀ ਥਾਂ ਉੱਤੇ ਬੈਠੀ ਰਹੀ। ਟੀਟੀ ਨੇ ਇੱਕ ਜੱਟ ਨੂੰ ਟਿਕਟ ਪੁੱਛਿਆ ਤੇ ਫਿਰ ਸਿੱਧਾ ਬੁੱਢੀ ਕੋਲ ਆ ਗਿਆ। ਤੇਰੀ ਟਿਕਟ ਕਿੱਥੇ ਹੈ ਮਾਈ?
ਬੁੱਢੀ ਵੱਡੇ ਕੋਟ ਦੇ ਘੇਰੇ ਨੂੰ ਸਮੇਟਣ ਲੱਗੀ। ਫਿਰ ਉਸ ਆਪਣੀ ਲਾਲ ਚੁੰਝ ਉੱਪਰ ਚੁੱਕ ਕੇ ਆਖਿਆ, ਹੈ ਨਹੀਂ। ਕਿਉਂ ਨਹੀਂ? ਵੀਰਾ, ਮੈਂ ਛੇਤੀ-ਛੇਤੀ ਗੱਡੀ ਚੜ੍ਹੀ ਤੇ ਟਿਕਟ ਲੈਣਾ ਭੁੱਲ ਗਈ। ਹੂੰ। ਟੀਟੀ ਆਪਣੇ ਮਨ ਅੰਦਰ ਹੀ ਹੱਸਿਆ, ਜਿਵੇਂ ਉਹ ਬੁੱਢੀ ਦੀ ਸਾਰੀ ਕਥਾ ਜਾਣਦਾ ਹੋਵੇ। ਹੂੰ, ਉਸ ਫਿਰ ਆਖਿਆ, ਕਿੱਥੋਂ ਚੜ੍ਹੀ ਸੈਂ? ਪਿਛਲੇ ਸਟੇਸ਼ਨ ਤੋਂ। ਕਿੱਥੇ ਉਤਰਨਾ ਹੈ? ਅਗਲੇ ਸਟੇਸ਼ਨ। ਹੂੰ, ਟੀਟੀ ਨੇ ਆਖਿਆ, ਜੇ ਟਿਕਟ ਨਹੀਂ ਹੈ ਤਾਂ ਕਿਰਾਇਆ ਕੱਢ। ਬੁੱਢੀ ਨੇ ਸਾਡੇ ਵੱਲ ਤੱਕਿਆ ਤੇ ਫਿਰ ਟੀਟੀ ਨੂੰ ਆਖਣ ਲੱਗੀ, ਵੀਰਾ, ਮੈਂ ਤਾਂ ਆਪਣੀਆਂ ਧੀਆਂ ਨਾਲ ਹਾਂ। ਇਹਨਾਂ ਦੇ ਸਕੂਲ ਵਿੱਚ ਰੋਟੀਆਂ ਪਕਾਉਣ ਤੇ ਨੌਕਰ ਹਾਂ। ਆਪਣੀਆਂ ਧੀਆਂ ਦਾ ਕੰਮ ਕਰਨ ਜਾ ਰਹੀ ਹਾਂ। ਅੱਛਾ ਅੱਛਾ, ਸੁਣ ਲਿਆ। ਟੀਟੀ ਨੇ ਉਸ ਦੀ ਗੱਲ ਟੋਕ ਕੇ ਆਖਿਆ, ਹੁਣ ਸਟੇਸ਼ਨ ਆ ਗਿਆ, ਉਤਰ ਜਾ, ਉਤਰ ਵੀ। ਬੁੱਢੀ ਨੇ ਘੁੰਡ ਚੱਕ ਕੇ ਪੁੱਛਿਆ, ਕਿਹੜਾ ਸਟੇਸ਼ਨ ਹੈ? ਘੱਲ ਕਲਾਂ। ਘੱਲ ਕਲਾਂ? ਹਾਂ, ਉਤਰ ਛੇਤੀ ਕਰ, ਗੱਡੀ ਚੱਲਣ ਵਾਲੀ ਹੈ, ਨਹੀਂ ਤਾਂ ਧੂਹ ਕੇ ਉਤਾਰਾਂਗਾ। ਬੁੱਢੀ ਨੇ ਆਖਿਆ, ਹਾੜੇ ਵੀ ਜਿਊਣ ਜੋਗਿਆ, ਮੈਂ ਤਾਂ ਅਗਲੇ ਸਟੇਸ਼ਨ ਜਾਣਾ ਏ, ਮੋਗੇ। ਮੋਗੇ ਉਤਰਨਾ ਏ ਮੈਂ ਤਾਂ। ਸਾਰੀਆਂ ਕੁੜੀਆਂ ਆਖਣ ਲੱਗੀਆਂ, ਬਾਬੂ ਜੀ ਇਸ ਨੂੰ ਬੈਠੀ ਰਹਿਣ ਦਿਓ, ਮੋਗੇ ਅਸੀਂ ਇਸ ਨੂੰ ਆਪਣੇ ਨਾਲ ਉਤਾਰ ਲਵਾਂਗੀਆਂ। ਟੀਟੀ ਸਾਡੀਆਂ ਸਾਰੀਆਂ ਦੀਆਂ ਮਿੰਨਤਾਂ ਉੱਤੇ ਰਤਾ ਢਿੱਲਾ ਪੈ ਗਿਆ। ਉਸ ਆਖਿਆ, ਚੰਗਾ ਬੁੱਢੀਏ, ਮੋਗੇ ਜ਼ਰੂਰ ਉਤਰ ਜਾਈਂ, ਨਹੀਂ ਤਾਂ ਤੈਨੂੰ ਪੁਲਿਸ ਫੜ ਲਊਗੀ। ਹਾਂ ਜੀ, ਮੋਗੇ ਮੈਂ ਆਪਣੀਆਂ ਧੀਆਂ ਨਾਲ ਉਤਰ ਜਾਊਂਗੀ, ਜਿੱਥੇ ਮੇਰੀਆਂ ਧੀਆਂ ਉਤਰਨਗੀਆਂ ਉਹਨਾਂ ਨਾਲ ਹੀ ਮੈਂ। ਟੀਟੀ ਚਲਾ ਗਿਆ। ਬੁੱਢੀ ਨੇ ਪਰਬਾ ਦਾ ਬਹੁਤ ਹੀ ਧੰਨਵਾਦ ਕੀਤਾ। ਅਗਲਾ ਸਟੇਸ਼ਨ ਮੋਗਾ ਸੀ। ਅਸੀਂ ਉੱਥੇ ਉਤਰਨਾ ਸੀ। ਅਸੀਂ ਸਮਾਨ ਠੀਕ ਕਰਕੇ ਰੱਖ ਲਿਆ। ਬੁੱਢੀ ਨੇ ਚੁੰਨੀ ਤੇ ਕੋਟ ਉਤਾਰ ਕੇ ਪਰਬਾ ਨੂੰ ਦੇ ਦਿੱਤੇ ਤੇ ਮੁੜ ਸਲਾਰੀ ਲੈ ਲਈ ਤੇ ਪਰਬਾ ਨੂੰ ਆਖਣ ਲੱਗੀ, ਲੈ ਧੀਏ, ਅੱਜ ਤੂੰ ਮੇਰੀ ਪੱਤ ਰੱਖੀ ਏ, ਤੂੰ ਮੇਰੀ ਸਕੀ ਧੀ ਏ, ਮੈਂ ਵੀ ਮੋਗੇ ਜਾਣਾ ਏ। ਇਹ ਆਖ ਕੇ ਉਸਨੇ ਪਰਬਾ ਨੂੰ ਹਿੱਕ ਨਾਲ ਲਾ ਲਿਆ। ਉਹ ਸਭਨਾਂ ਕੁੜੀਆਂ ਨੂੰ ਪਿਆਰ ਤੇ ਸ਼ੁਕਰ ਨਾਲ ਤੱਕਣ ਲੱਗੀ। ਉਸ ਦੀਆਂ ਵੱਡੀਆਂ ਥੈਲੀਆਂ ਵਰਗੀਆਂ ਜੇਬਾਂ ਇੰਜ ਲੱਗਦੀਆਂ ਸਨ ਜਿਵੇਂ ਮਮਤਾ ਨਾਲ ਭਰੀਆਂ ਮਾਂ ਦੀਆਂ ਛਾਤੀਆਂ ਹੋਣ, ਜਿਨ੍ਹਾਂ ਵਿੱਚ ਚਿਰਾਂ ਪਿੱਛੋਂ ਮੁੜ ਪਿਆਰ ਦਾ ਹੜ੍ਹ ਵਗ ਤੁਰਿਆ ਹੋਵੇ। ਉਹ ਆਖਣ ਲੱਗੀ, ਸ਼ੁਕਰ ਹੈ ਧੀਏ, ਤੂੰ ਮੈਨੂੰ ਬਚਾ ਲਿਆ। ਮੈਂ ਵੀ ਮੋਗੇ ਦੀ ਹਾਂ, ਪਰ ਇੱਕ ਗੱਲ ਕਰੀਂ ਰਾਣੀਏ, ਕਿਸੇ ਨੂੰ ਆਖੀਂ ਨਾ ਭਈ ਮੈਂ ਟਿਕਟ ਬਾਝੋਂ ਗੱਡੀ ਚੜ੍ਹ ਬੈਠੀ ਸਾਂ। ਮੋਗੇ ਵਿੱਚ ਤਾਂ ਮੇਰੀ ਮਿੱਟੀ ਪੱਟੀ ਜਾਊ। ਇਸ ਪਿੱਛੋਂ ਉਸਨੇ ਮੋਗੇ ਵਿੱਚ ਆਪਣੀ ਗਲੀ ਮੁਹੱਲੇ ਤੇ ਘਰ ਦਾ ਸਾਰਾ ਪਤਾ ਦੱਸਾ।
ਤੇ ਸਾਨੂੰ ਸਾਰੀਆਂ ਨੂੰ ਜ਼ੋਰ ਨਾਲ ਆਉਣ ਲਈ ਆਖਿਆ। ਪਰਬਾ ਨੂੰ ਤਾਂ ਉਹ ਵਾਰ-ਵਾਰ ਘੁੱਟਦੀ ਸੀ ਤੇ ਆਖਦੀ ਸੀ, ਤੂੰ ਤਾਂ ਸਾਵੀਂ ਮੇਰੀ ਧੀ ਵਰਗੀ ਏਂ, ਧੀਏ ਜ਼ਰੂਰ ਆਈਂ। ਪਰ ਹਾੜੇ, ਇਹ ਆਖ ਕੇ ਬੁੱਢੀ ਨੇ ਹੱਥ ਜੋੜੇ, ਹਾੜੇ ਕਿਸੇ ਕੋਲ ਕਹਿ ਨਾ ਬੈਠੀਂ ਭਈ ਮੈਂ ਬਿਨਾਂ ਟਿਕਟੋਂ ਸਾਂ। ਸੌ ਗੱਲਾਂ ਵਿੱਚੋਂ ਗੱਲ ਨਿਕਲ ਆਉਂਦੀ ਏ, ਕਿਤੇ ਸਹਿ ਸੁਭਾਈ ਆਖ ਦੇਵੇਂ, ਮੇਰੀਆਂ ਨੂੰਹਾਂ ਤੇ ਸ਼ਰੀਕ ਤਾਂ ਮੇਰਾ ਚੂੰਡਾ ਪੱਟ ਦੇਣਗੇ। ਮੋਗੇ ਸਾਡੀ ਬੜੀ ਇੱਜ਼ਤ ਏ, ਸਾਡੀਆਂ ਸਾਰੀਆਂ ਸਾਕ ਸਕੀਰੀਆਂ ਉੱਥੇ ਹੀ ਹਨ। ਮੈਂ ਤਾਂ ਧੀਏ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਬਸ ਰੱਬ ਤੇਰਾ ਭਲਾ ਕਰੇ, ਆਵੇਂਗੀ ਨਾ? ਜ਼ਰੂਰ ਆਈਂ। ਪਰਬਾ ਨੇ ਆਖਿਆ, ਬੇਬੇ ਅਸੀਂ ਮੋਗੇ ਦੋ ਦਿਨ ਰਹਿਣਾ ਏ, ਨਵਾਂ ਸਕੂਲ ਵੇਖਣ ਚੱਲੇ ਆਂ, ਜੇ ਵਿਹਲ ਮਿਲੀ ਤਾਂ ਜ਼ਰੂਰ ਆਵਾਂਗੀ। ਨਾਲ ਆਪਣੀਆਂ ਸਹੇਲੀਆਂ ਨੂੰ ਵੀ ਲੈ ਕੇ ਆਵੀਂ। ਪਰਬਾ ਨੇ ਆਖਿਆ, ਹਾਂ ਆਵਾਂਗੀ, ਆਪਣੀ ਮਾਂ ਨੂੰ ਭੁੱਲੀਂ ਨਾ। ਨਹੀਂ ਬੇਬੇ, ਮੈਂ ਤੈਨੂੰ ਕੀਕਰ ਭੁੱਲ ਸਕਦੀ ਆਂ। ਇਸ ਪਿੱਛੋਂ ਪਰਬਾ ਨੇ ਆਪਣੀ ਨੋਟਬੁੱਕ ਵਿੱਚ ਬੁੱਢੀ ਦਾ ਪੂਰਾ ਪਤਾ ਲਿਖ ਲਿਆ, ਉਸ ਦਾ ਨਾਂ, ਉਸ ਦੇ ਪੁੱਤਾਂ ਦਾ ਨਾਂ ਤੇ ਮੁਹੱਲੇ ਤੇ ਗਲੀ ਦਾ ਨਾਂ। ਗੱਡੀ ਹੌਲੀ ਹੋ ਗਈ। ਮੋਗੇ ਦਾ ਸਟੇਸ਼ਨ ਆ ਰਿਹਾ ਸੀ। ਜਦ ਗੱਡੀ ਰੁਕੀ ਤਾਂ ਸਾਰੀਆਂ ਕੁੜੀਆਂ ਛੜੱਪੇ ਲਾ ਕੇ ਉਤਰੀਆਂ। ਬੁੱਢੀ ਉਤਰਨ ਲੱਗੀ ਤਾਂ ਪਰਬਾ ਨੇ ਆਖਿਆ, ਬੇਬੇ ਪੀਪੀ ਮੈਨੂੰ ਫੜਾ ਦੇ ਤੇ ਰਤਾ ਸੰਭਲ ਕੇ ਉਤਰੀਂ। ਬੁੱਢੀ ਨੇ ਪਰਬਾ ਵੱਲ ਉਦਾਰਤਾ ਨਾਲ ਤੱਕਿਆ ਤੇ ਆਖਣ ਲੱਗੀ, ਨਹੀਂ ਧੀਏ ਕੋਈ ਗੱਲ ਨਹੀਂ, ਮੈਂ ਉਤਰ ਜਾਵਾਂਗੀ ਸਣੇ ਪੀਪੀ, ਇਸ 'ਚ ਕਿਹੜਾ ਬੋਝ ਏ। ਨਹੀਂ ਬੇਬੇ, ਲਿਆ ਫੜਾਈਂ ਖਾਂ ਆਪਣੀ ਧੀ ਨੂੰ ਪੀਪੀ। ਇਹ ਆਖ ਕੇ ਪਰਬਾ ਨੇ ਮੱਲੋ ਜੋਰੀ ਪੀਪੀ ਫੜ ਲਈ ਤੇ ਪਲੇਟਫਾਰਮ ਉੱਤੇ ਉਤਰ ਗਈ। ਸਾਡੇ ਨਾਲ ਹੀ ਬੁੱਢੀ ਵੀ ਗੱਡੀ ਤੋਂ ਉਤਰ ਕੇ ਸਾਡੇ ਨੇੜੇ ਖੜ੍ਹੀ ਹੋ ਗਈ। ਪਲੇਟਫਾਰਮ ਉੱਤੇ ਕਾਫੀ ਭੀੜ ਸੀ। ਟਿਕਟ ਬਾਬੂ ਨੇ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਕਰਕੇ ਇੱਕ ਨਿੱਕਾ ਜਿਹਾ ਰਸਤਾ ਖੋਲ੍ਹ ਰੱਖਿਆ ਸੀ ਤੇ ਇਸ ਭੀੜੇ ਨਾਕੇ ਉੱਤੇ ਆਪ ਖੜ੍ਹਾ ਬਾਹਰ ਜਾਣ ਵਾਲੇ ਲੋਕਾਂ ਦੇ ਟਿਕਟ ਫੜ ਰਿਹਾ ਸੀ। ਅਸੀਂ ਸਾਰੀਆਂ ਕੁੜੀਆਂ ਇੱਕ ਪਾਸੇ ਸਭ ਤੋਂ ਪਿੱਛੇ ਖੜ੍ਹੀਆਂ ਹੋ ਗਈਆਂ ਤਾਂ ਜੋ ਕਾਲੇ ਮੁਸਾਫਿਰ ਪਹਿਲਾਂ ਲੰਘ ਜਾਣ ਤੇ ਅਸੀਂ ਇਹਨਾਂ ਪਿੱਛੋਂ ਆਰਾਮ ਨਾਲ ਲੰਘੀਏ। ਅਧਿਆਪਕਾ ਸਾਨੂੰ ਇੱਕ ਪਾਲ ਵਿੱਚ ਖੜ੍ਹੀਆਂ ਹੋਣ ਲਈ ਆਖ ਰਹੀ ਸੀ, ਹੌਲੀ ਹੌਲੀ ਨਿਕਲੋ, ਹੌਲੀ ਹੌਲੀ, ਕੋਈ ਕਾਹਲੀ ਨਹੀਂ ਕੁੜੀਓ। ਥੋੜ੍ਹੇ ਚਿਰ ਪਿੱਛੋਂ ਜਦ ਭੀੜ ਹਟੀ ਤਾਂ ਅਸੀਂ ਤੱਕਿਆ, ਬੁੱਢੀ ਹੈ ਨਹੀਂ ਸੀ। ਅਸੀਂ ਸਭੇ ਹੈਰਾਨ ਹੋਈਆਂ, ਉਹ ਕਿੱਧਰ ਚਲੀ ਗਈ? ਸ਼ਾਇਦ ਉਹ ਕਾਹਲੀ ਨਾਲ ਭੀੜ ਵਿੱਚੋਂ ਨਿਕਲ ਕੇ ਬਾਹਰ ਚਲੀ ਗਈ ਸੀ। ਵਿਚਾਰੀ ਸਾਨੂੰ ਟੋਲਦੀ ਹੋਵੇਗੀ। ਉਹ ਤਾਂ ਪੀਪੀ ਦਾ ਵਿਸਾਹ ਵੀ ਨਹੀਂ ਸੀ ਖਾਂਦੀ। ਅਸੀਂ ਪਲੇਟਫਾਰਮ ਉੱਤੇ ਖੜ੍ਹੀਆਂ ਰਹੀਆਂ। ਇੰਜਣ ਨੇ ਸੀਟੀ ਮਾਰੀ, ਭਾਫ਼ ਦੇ ਬੱਦਲ ਛੱਡੇ ਤੇ ਗੱਡੀ ਹੌਲੀ-ਹੌਲੀ ਟੁਰਨ ਲੱਗੀ। ਉਸੇ ਵੇਲੇ ਪਰਬਾ ਨੇ ਉੱਚੀ ਦੇਣੀ ਕੁੜੀਆਂ ਨੂੰ ਆਖਿਆ, ਉਹ ਵੇਖੋ, ਉਹ ਵੇਖੋ। ਉਸ ਚਲਦੀ ਗੱਡੀ ਵੱਲ ਇਸ਼ਾਰਾ ਕੀਤਾ ਤੇ ਅਸੀਂ ਵੇਖਿਆ ਕਿ ਬੁੱਢੀ ਮਾਈ ਚਲਦੀ ਗੱਡੀ ਦੇ ਇੱਕ ਡੱਬੇ ਵਿੱਚ ਚੜ੍ਹ ਰਹੀ ਸੀ।
ਸਾਡਾ ਸਭਨਾਂ ਦਾ ਮੂੰਹ ਖੁੱਲ੍ਹਿਆ ਰਹਿ ਗਿਆ। ਕਿੱਡੀ ਝੂਠੀ ਨਿਕਲੀ ਇਹ ਬੁੱਢੀ। ਪਿੰਮੀ ਨੇ ਆਖਿਆ, ਪਰਬਾ, ਰਤਾ ਵੇਖੀਂ ਖਾਂ, ਕੀ ਹੈ ਇਸ ਪੀਪੀ ਵਿੱਚ, ਜਿਸ ਨੂੰ ਇਹ ਕੰਜੂਸ ਬੁੱਢੀ ਇਤਨਾ ਸਾਂਭ-ਸਾਂਭ ਰੱਖਦੀ ਸੀ। ਪਰਬਾ ਨੇ ਪਹਿਲਾਂ ਤਾਂ ਪੀਪੀ ਨੂੰ ਹਿਲਾਇਆ। ਬਹੁਤ ਹਲਕੀ-ਫੁਲਕੀ ਸੀ ਇਹ ਪੀਪੀ। ਫਿਰ ਉਸਨੇ ਨਿੱਕੀ ਜਿਹੀ ਕੁੰਡੀ ਵਿੱਚੋਂ ਫਸੀ ਹੋਈ ਦਾਤਣ ਕੱਢ ਕੇ ਇਸ ਦਾ ਢੱਕਣਾ ਖੋਲ੍ਹਿਆ। ਸਾਰੀਆਂ ਕੁੜੀਆਂ ਪੀਪੀ ਉੱਤੇ ਉੱਲਰ ਆਈਆਂ। ਪੀਪੀ ਵਿੱਚੋਂ ਇੱਕ ਪਾਟਾ ਹੋਇਆ ਝੱਗਾ ਨਿਕਲਿਆ, ਇੱਕ ਨਿੱਕਾ ਜਿਹਾ ਪੌਣਾ ਜਿਸ ਦੇ ਲੜ ਚੂਰੀ ਬੰਨ੍ਹੀ ਹੋਈ ਸੀ ਤੇ ਇੱਕ ਚਿੱਠੀ ਜਿਸ ਉੱਤੇ ਬਹੁਤ ਸਾਰੀਆਂ ਸਰਕਾਰੀ ਮੋਹਰਾਂ ਠੱਪੀਆਂ ਹੋਈਆਂ ਸਨ। ਚਿੱਠੀ ਨੂੰ ਖੋਲ੍ਹ ਕੇ ਅਸੀਂ ਪੜ੍ਹਿਆ, ਲੁਧਿਆਣਾ ਸੈਂਟਰਲ ਜੇਲ੍ਹ ਤੋਂ ਬੁੱਢੀ ਦੇ ਪੁੱਤ ਨੇ ਉਸ ਨੂੰ ਚਿੱਠੀ ਲਿਖੀ ਸੀ। ਮੇਰੀ ਬੇਬੇ ਕੋ ਫਤਿਹ ਪਹੁੰਚੇ। ਬੇਬੇ, ਮੇਰੀ ਸਜ਼ਾ ਘਟਾਣੇ ਕੀ ਅਰਜ਼ੀ ਨਾਮਨਜ਼ੂਰ ਹੋ ਗਈ ਹੈ, ਪਰ ਤੂੰ ਘਬਰੀਂ ਨਾ। ਸਰਕਾਰ ਕੇ ਘਰ ਭਾਵੇਂ ਹਨੇਰਾ ਹੈ, ਪਰ ਵਾਹਿਗੁਰੂ ਕੇ ਘਰ ਮੇਰੀ ਜ਼ਰੂਰ ਕੋਈ ਸੁਣੇਗਾ। ਮੈਨੂੰ ਮਹੀਨੇ ਮੇਂ ਇੱਕ ਬਾਰ ਤੈਨੂੰ ਮਿਲਨੇ ਕੀ ਇਜਾਜ਼ਤ ਮਿਲੀ ਹੈ। ਤੂੰ ਸੋਮਵਾਰ ਕੋ ਆਕਰ ਮਿਲ ਜਾਵੀਂ। ਮੈਂ ਤੇਰੀ ਵਾਟ ਉਡੀਕਾਂਗਾ। ਬੁੱਘੇ ਸ਼ਾਹ ਨੇ ਜੋ ਸਾਡੀ ਬੁਰੀ ਕੁੜਕ ਕਰ ਲਈ ਹੈ, ਉਸ ਕੁੱਤੇ ਦੇ ਹੱਡ ਨੂੰ ਆ ਕੇ ਸਿੱਧਾ ਕਰਾਂਗਾ। ਇਹਨਾਂ ਕਰਿਆੜਾਂ ਦੀ ਮਾਂ ਦੀ। ਕੋਈ ਘਬਰੀਂ ਨਾ ਬੇਬੇ, ਤੇਰਾ ਪੁੱਤ ਠੀਕ ਹੈ, ਜਿਉਣਾ ਸਿੰਘ। ਚਿੱਠੀ ਪਰਬਾ ਦੇ ਹੱਥ ਵਿੱਚ ਫੜੀ ਰਹਿ ਗਈ। ਸਭ ਕੁੜੀਆਂ ਦਾ ਹਾਸਾ ਖੇਡਾ ਉੱਡ ਗਿਆ ਤੇ ਚਿਰ ਤੀਕ ਅਸੀਂ ਸਾਰੀਆਂ ਜਣੀਆਂ ਚੁੱਪਚਾਪ ਖੜੀਆਂ ਦੂਰ ਜਾਂਦੀ ਗੱਡੀ ਦਾ ਧੂੰਆਂ ਦੇਖਦੀਆਂ ਰਹੀਆਂ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।